ਹਾਂਜੀ ਪਿਆਰੇ ਵਿਦਿਆਰਥੀਓ, ਨਮਸਕਾਰ। ਅੱਜ ਆਪਾਂ ਗੱਲ ਕਰਾਂਗੇ ਮੈਰੀਟੋਰੀਅਸ ਸਕੂਲਾਂ ਦੇ ਵਿੱਚ ਦਾਖਲੇ ਦੀ ਰਜਿਸਟ੍ਰੇਸ਼ਨ ਦੱਸਣ ਦੇ ਬਾਰੇ ਵਿੱਚ। ਇੱਕ ਬੱਚਿਓ ਜ਼ਰੂਰੀ ਸੂਚਨਾ ਹੈ, ਠੀਕ ਹੈ। ਤੇ ਇਹਦੇ ਵਿੱਚ ਬੱਚਿਓ ਆਪਣਾ ਪੇਪਰ ਹੋਣਾ। ਮੈਰੀਟੋਰੀਅਸ ਸਕੂਲਾਂ ਦੇ ਵਿੱਚ ਦਾਖਲੇ ਦੀ ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ, ਠੀਕ ਹੈ। ਇਹਦੇ ਲਈ ਪੇਪਰ ਲਿਆ ਜਾਂਦਾ ਹੈ ਤੇ ਉਹ ਪੇਪਰ ਹੋਣਾ ਬੱਚਿਓ ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ, ਤੇ ਇਹਨੂੰ ਅਪਲਾਈ ਕਰਨ ਦੀ ਆਖਰੀ ਮਿਤੀ ਕੀ ਹੈ ਬੱਚਿਓ? ਪੰਦਰਾਂ ਮਾਰਚ ਦੋ ਹਜ਼ਾਰ ਚੌਵੀ। ਅੱਜ ਬੱਚਿਓ ਆਪਾਂ ਅੱਠ ਮਾਰਚ ਨੂੰ ਇਹ ਵੀਡੀਓ ਬਣਾ ਰਹੇ ਹਾਂ, ਠੀਕ ਹੈ। ਤਾਂ ਤੁਹਾਡੇ ਕੋਲ ਬੱਚਿਓ ਸੱਤ ਅੱਠ ਦਿਨ ਹੈਗੇ ਨੇ ਤੇ ਇਹ ਤੁਸੀਂ ਬੱਚਿਓ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ। ਤੇ ਕਿਹੜਾ ਕਿਹੜਾ ਬੱਚਿਓ ਬੱਚੋ ਬੱਚਿਓ ਇਸ ਦੇ ਵਿੱਚ ਐਡਮਿਸ਼ਨ ਲੈ ਸਕਦਾ ਹੈ? ਜਿਹੜਾ ਬੱਚਾ ਬੱਚਿਓ ਹੁਣ ਅੱਠਵੀਂ ਜਮਾਤ ਦੇ ਵਿੱਚ ਪੜ੍ਹ ਰਿਹਾ ਹੈ ਜਾਂ ਇਸ ਦੇ ਪੇਪਰ ਦੇ ਚੁੱਕੇ ਹੈ ਜਾਂ ਪੇਪਰ ਦੇ ਰਿਹਾ ਹੈ, ਠੀਕ ਹੈ। ਦਸਵੀਂ ਜਮਾਤ ਵਾਲਾ ਬੱਚਾ ਸੇਮ, ਤੇ ਇਹ ਬੱਚੋ ਅੱਗੇ ਜਾ ਕੇ ਉੱਥੇ ਨੌਵੀਂ ਜਮਾਤ ਅਤੇ ਗਿਆਰ੍ਹਵੀਂ ਜਮਾਤ ਦੀ ਪੜ੍ਹਾਈ ਕਰ ਸਕਦੇ ਨੇ। ਦੋ ਹਜ਼ਾਰ ਚੌਵੀ ਪੱਚੀ ਦੇ ਸੈਸ਼ਨ ਦੇ ਲਈ ਰਜਿਸਟ੍ਰੇਸ਼ਨ ਸ਼ੁਰੂ ਹੋ ਚੁੱਕੀ ਹੈ। ਇੱਕ ਹੋਰ ਬੱਚੇ ਸੂਚਨਾ ਹੈ, ਇਸ ਵਾਰ ਮੈਰੀਟੋਰੀਅਸ ਸਕੂਲਾਂ ਲਈ ਅਤੇ ਐਮੀਨੈਂਸ ਸਕੂਲਾਂ ਲਈ ਸਾਂਝਾ ਟੈਸਟ ਹੋਣਾ ਹੈ। ਤਾਂ ਇਹ ਬੱਚੋ ਦੁਬਾਰਾ ਦੱਸ ਦਿੰਦੇ ਤੁਹਾਨੂੰ ਆਖਰੀ ਤਰੀਕ ਤੇ ਪੇਪਰ ਦੀ ਤਰੀਕ। ਇਹ ਹੈਗੀ ਬੱਚਿਓ ਸਤਾਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ ਪੇਪਰ ਹੋਣਾ ਹੈ ਤੇ ਪੰਦਰਾਂ ਮਾਰਚ ਦੋ ਹਜ਼ਾਰ ਚੌਵੀ ਲਾਸਟ ਡੇਟ ਹੈ। ਤੇ ਇਹਦੇ ਵਿੱਚ ਬੱਚਿਓ ਅੱਜ ਤੋਂ ਸੱਤ ਅੱਠ ਦਿਨ ਹੈਗੇ ਨੇ ਰਜਿਸਟ੍ਰੇਸ਼ਨ ਕਰਵਾਉਣ ਦੇ ਲਈ। ਇਸ ਪੋ ਇਸ ਵੀਡੀਓ ਨੂੰ ਬੱਚਿਓ ਤੁਸੀਂ ਸ਼ੇਅਰ ਕਰਨਾ ਹੈ, ਠੀਕ ਹੈ। ਸਾਰੇ ਬੱਚਿਆਂ ਦੇ ਸਾਰੇ ਬੱਚਿਆਂ ਨੂੰ ਦੱਸਣਾ ਹੈ ਜੋ ਤੁਹਾਡੇ ਕਲਾਸਮੇਟ ਨੇ, ਤਾਂ ਕਿ ਕਿਉਂਕਿ ਪ੍ਰਾਈਵੇਟ ਸਕੂਲਾਂ ਦੀ ਫੀਸ ਬਹੁਤ ਜ਼ਿਆਦਾ ਹੁੰਦੀ ਹੈ, ਠੀਕ ਹੈ। ਹਰੇਕ ਬੱਚਾ ਬੱਚੇ ਉਸ ਨੂੰ ਅਫੋਰਡ ਨਹੀਂ ਕਰ ਸਕਦਾ, ਤੇ ਉੱਥੇ ਤੁਸੀਂ medical, non medical non medical, medical ਅਤੇ ਕਮਰਸ ਦੀ ਪੜ੍ਹਾਈ ਕਰ ਸਕਦੇ ਹੋ। ਧੰਨਵਾਦ।